ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ।
ਸ਼ਲੋਕ।
ਥਾਕੇ ਬਹੁ ਬਿਧ ਘਾਲਤੇ,
ਥਾਕੇ ਬਹੁ ਵਿਧ ਘਾਲਤੇ,
ਤ੍ਰਿਪਤ ਨ ਤ੍ਰਿਸ਼ਨਾ ਲਾਥ।
ਤ੍ਰਿਪਤ ਨ ਤ੍ਰਿਸ਼ਨਾ ਲਾਥ।
ਸੰਚ ਸੰਚ ਸਾਕਤ ਮੂਏ,
ਸੰਚ ਸੰਚ ਸਾਕਤ ਮੂਏ,
ਨਾਨਕ ਮਾਇਆ ਨ ਸਾਥ।
ਨਾਨਕ ਮਾਇਆ ਨ ਸਾਥ।
ਪੌੜੀ।
ਪੌੜੀ।
ਥੱਥਾ ਥਿਰ ਕੋਊ ਨਹੀਂ,
ਥੱਥਾ ਥਿਰ ਕੋਊ ਨਹੀਂ,
ਥੱਥਾ ਥਿ ਥੱਥਾ ਥਿਰ ਕੋਊ ਨਹੀਂ,
ਥੱਥਾ ਥਿਰ ਕੋਊ ਨਹੀਂ,
ਕਾਇ ਪਸਾਰਹੁ ਪਾਵ।
ਕਾਇ ਪਸਾਰੋ ਪਾਵ।
ਅਨੇਕ ਬੰਚ ਬਲ ਛਲ ਕਰਹੁ,
ਅਨੇਕ ਬੰਚ ਬਲ ਛਲ ਕਰਹੁ,
ਮਾਇਆ ਏਕ ਉਪਾਵ।
ਮਾਇਆ ਏਕ ਉਪਾਵ।
ਥੈਲੀ ਸੰਚਹੁ ਸ਼ਰਮ ਕਰਹੁ,
ਥੈਲੀ ਸੰਚਹੁ ਸ਼ਰਮ ਕਰਹੁ,
ਥਾਕ ਪਰਹੁ ਗਾਵਾਰ।
ਥਾਕ ਪਰਹੁ ਗਾਵਾਰ।
ਮਨ ਕੈ ਕਾਮ ਨ ਆਵਈ,
ਮਨ ਕੈ ਕਾਮ ਨ ਆਵਈ,
ਅੰਤੇ ਅਵਸਰ ਬਾਰ।
ਅੰਤੇ ਅਵਸਰ ਬਾਰ।
ਥਿਤ ਪਾਵਹੁ ਗੋਬਿੰਦ ਭਜਹੁ,
ਥਿਤ ਪਾਵੋ ਗੋਬਿੰਦ ਭਜੋ,
ਸੰਤਹਿ ਕੀ ਸਿੱਖ ਲੇਹੁ।
ਸੰਤਹਿ ਕੀ ਸਿਖ ਲੇਹੁ।
ਪ੍ਰੀਤ ਕਰਹੁ ਸਦ ਏਕ ਸਿਉ,
ਪ੍ਰੀਤ ਕਰਹੁ ਸਦ ਏਕ ਸਿਉ,
ਇਆ ਸਾਚਾ ਅਸਨੇਹ।
ਇਆ ਸਾਚਾ ਅਸਨੇਹ।
ਕਾਰਨ ਕਰਨ ਕਰਾਵਣਾ,
ਕਾਰਨ ਕਰਨ ਕਰਾਵਣੋ,
ਸਭ ਬਿਧ ਏਕੈ ਹਾਥ।
ਸਭ ਵਿਧ ਏਕੈ ਹਾਥ।
ਜਿਤ ਜਿਤ ਲਾਵਹੁ ਤਿਤ ਤਿਤ ਲਗਹਿ,
ਜਿਤ ਜਿਤ ਲਾਵੋ ਤਿਤ ਤਿਤ ਲਗਹਿ,
ਨਾਨਕ ਜੰਤ ਅਨਾਥ।
ਨਾਨਕ ਜੰਤ ਅਨਾਥ।
ਸ਼ਲੋਕ।
ਸ਼ਲੋਕ।
ਦਾਸਹਿ ਏਕ ਨਿਹਾਰਿਆ,
ਦਾਸਹਿ ਏਕ ਨਿਹਾਰਿਆ,
ਸਭ ਕਛ ਦੇਵਨਹਾਰ।
ਸਭ ਕਛ ਦੇਵਨਹਾਰ।
ਸਾਸ ਸਾਸ ਸਿਮਰਤ ਰਹੇ,
ਸਾਸ ਸਾਸ ਸਿਮਰਤ ਰਹੇ,
ਨਾਨਕ ਦਰਸ ਆਧਾਰ।
ਨਾਨਕ ਦਰਸ ਆਧਾਰ।
ਪੌੜੀ।
ਪੌੜੀ।
ਦੱਦਾ ਦਾਤਾ ਏਕ ਹੈ,
ਦੱਦਾ ਦਾਤਾ ਏਕ ਹੈ,
ਸਭ ਕਉ ਦੇਵਨਹਾਰ।
ਸਭ ਕੋ ਦੇਵਨਹਾਰ।
ਦੇਂਦੇ ਤੋਟ ਨ ਆਵਈ,
ਦੇਂਦੇ ਤੋਟ ਨ ਆਵਈ,
ਅਗਣਤ ਭਰੇ ਭੰਡਾਰ।
ਅਗਣਤ ਭਰੇ ਭੰਡਾਰ।
ਦੇਨਹਾਰ ਸਦ ਜੀਵਨ ਹਾਰਾ,
ਦੇਨਹਾਰ ਸਦ ਜੀਵਨ ਹਾਰਾ,
ਮਨ ਮੂਰਖ ਕਿਉ ਤਾਹਿ ਬਿਸਾਰਾ।
ਮਨ ਮੂਰਖ ਕਿਉ ਤਾਹਿ ਵਿਸਾਰਾ।
ਦੋਸ ਨਹੀਂ ਕਾਹੂ ਕਉ ਮੀਤਾ,
ਦੋਸ ਨਹੀਂ ਕਾਹੂ ਕੋ ਮੀਤਾ,
ਮਾਇਆ ਮੋਹ ਬੰਧ ਪ੍ਰਭ ਕੀਤਾ।
ਮਾਇਆ ਮੋਹ ਬੰਧ ਪ੍ਰਭ ਕੀਤਾ।
ਦਰਦ ਨਿਵਾਰੇ ਜਾ ਕੇ ਆਪੇ,
ਦਰਦ ਨਿਵਾਰੇ ਜਾ ਕੇ
ਨਾਨਕ ਤੇ ਤੇ ਗੁਰਮੁਖ ਧਰਾਪੇ।
ਨਾਨਕ ਤੇ ਤੇ ਗੁਰਮੁਖ ਧਰਾਪੇ।
ਨਖੇੜ ਕੇ ਸ਼ਬਦ ਬੋਲਣੇ ਦੋਵੇਂ, ਤੇ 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 ਨਹੀਂ ਬੋਲ ਦੇਣਾ ਇਹਨੂੰ। ਨਾਨਕ ਤੇ ਤੇ ਗੁਰਮੁਖ ਧਰਾਪੇ।
ਨਾਨਕ ਤੇ ਤੇ ਗੁਰਮੁਖ ਧਰਾਪੇ।
ਸ਼ਲੋਕ।
ਸ਼ਲੋਕ।
ਧਰ ਜੀਅਰੇ ਇਕ ਟੇਕ ਤੂ,
ਧਰ ਜੀਅਰੇ ਇਕ ਟੇਕ ਤੂੰ,
ਲਾਹੇ ਬਿਡਾਨੀ ਆਸ।
ਲਾਹੇ ਬਿਡਾਨੀ ਆਸ।
ਨਾਨਕ ਨਾਮ ਧਿਆਈਐ,
ਨਾਨਕ ਨਾਮ ਧਿਆਈਐ,
ਕਾਰਜ ਆਵੈ ਰਾਸ।
ਕਾਰਜ ਆਵੈ ਰਾਸ।
ਪੌੜੀ।
ਪੌੜੀ।
ਧੱਦਾ ਧਾਵਤ ਤਉ ਮਿਟੈ,
ਧੱਦਾ ਧਾਵਤ ਤਉ ਮਿਟੈ,
ਸੰਤ ਸੰਗ ਹੋਏ ਬਾਸ।
ਸੰਤ ਸੰਗ ਹੋਏ ਬਾਸ।
ਧੁਰ ਤੇ ਕਿਰਪਾ ਕਰੋ ਆਪ,
ਧੁਰ ਤੇ ਕਿਰਪਾ ਕਰੋ ਆਪ,
ਤਉ ਹੋਏ ਮਨਹਿ ਪਰਗਾਸ।
ਤਉ ਹੋਏ ਮਨਹਿ ਪਰਗਾਸ।
ਧਨ ਸਾਚਾ ਤੇਊ ਸਚ ਸਾਹਾ,
ਧਨ ਸਾਚਾ ਤੇਊ ਸਚ ਸਾਚਾ,
ਹਰ ਹਰ ਪੂੰਜੀ ਨਾਮ ਬਿਸਾਹਾ।
ਹਰ ਹਰ ਪੂੰਜੀ ਨਾਮ ਵਿਸਾਹਾ।
ਧੀਰਜ ਜਸ ਸੋਭਾ ਤਿਹ ਬਣਿਆ,
ਧੀਰਜ ਜਸ ਸੋਭਾ ਤਿਹ ਬਣਿਆ,
ਹਰ ਹਰ ਨਾਮ ਸ਼ਰਵਣ ਜਿਹ ਸੁਣਿਆ।
ਹਰ ਹਰ ਨਾਮ ਸਰਵਣ ਜਿਹ ਸੁਣਿਆ।
ਗੁਰਮੁਖ ਜਿਹ ਘਟ ਰਹੇ ਸਮਾਈ,
ਗੁਰਮੁਖ ਜਿਹ ਘਟ ਰਹੇ ਸਮਾਈ,
ਨਾਨਕ ਤਿਹ ਜਨ ਮਿਲੀ ਵਡਾਈ।
ਨਾਨਕ ਤਿਹ ਜਨ ਮਿਲੀ ਵਡਾਈ।
ਸ਼ਲੋਕ।
ਸ਼ਲੋਕ।
ਨਾਨਕ ਨਾਮ ਨਾਮ ਜਪ ਜਪਿਆ,
ਨਾਨਕ ਨਾਮ ਨਾਮ ਜਪ ਜਪਿਆ,
ਅੰਤਰ ਬਾਹਰ ਰੰਗ।
ਅੰਤਰ ਬਾਹਰ ਰੰਗ।
ਗੁਰ ਪੂਰੈ ਉਪਦੇਸਿਆ,
ਗੁਰ ਪੂਰੈ ਉਪਦੇਸਿਆ,
ਨਰਕ ਨਾਹੀ ਸਾਧ ਸੰਗ।
ਨਰਕ ਨਾਹੀ ਸਾਧ ਸੰਗ।
ਪੌੜੀ।
ਪੌੜੀ।
ਨੰਨਾ ਨਰਕ ਪਰਹੇ ਤੇ ਨਾਹੀ,
ਨੰਨਾ ਨਰਕ ਪਰਹੇ ਤੇ ਨਾਹੀ,
ਨੰਨਾ ਨਰਕ ਪਰਹੇ ਤੇ ਨਾਹੀ।
ਨੰਨਾ ਨਰਕ ਪਰਹੇ ਤੇ ਨਾਹੀ।
ਜਾ ਕੈ ਮਨ ਤਨ ਨਾਮ ਬਸਾਹੀ।
ਜਾ ਕੈ ਮਨ ਤਨ ਨਾਮ ਵਸਾਹੀ।
ਨਾਮ ਨਿਧਾਨ ਗੁਰਮੁਖ ਜੋ ਜਪਤੇ,
ਨਾਮ ਨਿਧਾਨ ਗੁਰਮੁਖ ਜੋ ਜਪਤੇ,
ਬਿਖ ਮਾਇਆ ਮਹਿ ਨਾ ਓਏ ਖਪਤੇ।
ਬਿਖ ਮਾਇਆ ਮਹਿ ਨਾ ਹੋਏ ਖਪਤੇ।
ਨੰਨਾ ਕਾਰ ਨਾ ਹੋਤਾ ਤਾ ਕਹੋ,
ਨੰਨਾ ਕਾਰ ਨਾ ਹੋਤਾ ਤਾ ਕਹੋ,
ਨਾਮ ਮੰਤਰ ਗੁਰ ਦੀਨੋ ਜਾ ਕਹੋ।
ਨਾਮ ਮੰਤਰ ਗੁਰ ਦੀਨੋ ਜਾ ਕਹੋ।
ਨਿਧ ਨਿਧਾਨ ਹਰ ਅੰਮ੍ਰਿਤ ਪੂਰੇ,
ਨਿਧ ਨਿਧਾਨ ਹਰ ਅੰਮ੍ਰਿਤ ਪੂਰੇ,
ਤਹ ਬਾਜੇ ਨਾਨਕ ਅਨਹਦ ਤੂਰੇ।
ਤਹ ਬਾਜੇ ਨਾਨਕ ਅਨਹਦ ਤੂਰੇ।
ਸ਼ਲੋਕ।
ਲੋਕ।
ਪਤ ਰਾਖੀ ਗੁਰ ਪਾਰ ਬ੍ਰਹਮ।
ਪਤ ਰਾਖੀ ਗੁਰ ਪਾਰ ਬ੍ਰਹਮ।
ਤਜ ਪਰਪੰਚ ਮੋਹ ਵਿਕਾਰ।
ਤਜ ਪਰਪੰਚ ਮੋਹ ਵਿਕਾਰ।
ਨਾਨਕ ਸੋ ਆਰਾਧੀਐ।
ਨਾਨਕ ਸੋ ਆਰਾਧੀਐ।
ਅੰਤ ਨ ਪਾਰਾਵਾਰ।
ਅੰਤ ਨ ਪਾਰਾਵਾਰ।
ਪੌੜੀ।
ਪੌੜੀ।
ਪੱਪਾ ਪਰ ਮਿਤ ਪਾਰ ਨ ਪਾਇਆ।
ਪੱਪਾ ਪਰਮਿਤ ਪਾਰ ਨ ਪਾਇਆ।
ਪਰ ਮਿਤ ਸ਼ਬਦ ਵੱਖਰਾ ਵੱਖਰਾ ਬੋਲਣਾ, ਇੱਥੇ ਇਕੱਠਾ ਲਿਖਿਆ ਵਾ। ਪਰ ਮਿਤ, ਪੱਪਾ ਪਰ ਮਿਤ ਪਾਰ ਨ ਪਾਇਆ।
ਪੱਪਾ ਪਰਮਿਤ ਪਾਰ ਨ ਪਾਇਆ।
ਪਤਿਤ ਪਾਵਨ ਅਗਮ ਹਰਿ ਰਾਇਆ।
ਪਤਿਤ ਪਾਵਨ ਅਗਮ ਹਰਿ ਰਾਇਆ।
ਹੋਤ ਪੁਨੀਤ ਕੋਟ ਅਪਰਾਧੂ।
ਹੋਤ ਪੁਨੀਤ ਕੋਟ ਅਪਰਾਧੂ।
ਅੰਮ੍ਰਿਤ ਨਾਮ ਜਪਹਿ ਮਿਲ ਸਾਧੂ।
ਅੰਮ੍ਰਿਤ ਨਾਮ ਜਪਹਿ ਮਿਲ ਸਾਧੂ।
ਪਰਪਚ ਧਰੋਹ ਮੋਹ ਮਿਟ ਨਾਈ।
ਪਰਪਚ ਧਰੋਹ ਮੋਹ ਮਿਟ ਨਾਹੀ।
ਪਰਪਚ ਧਰੋਹ ਮੋਹ ਮਿਟ ਨਾਈ।
ਪਰਪਚ ਧਰੋਹ ਮੋਹ ਮਿਟ ਨਾਹੀ।
ਜਾ ਕੋ ਰਾਖੋ ਆਪ ਗੁਸਾਈ।
ਜਾ ਕੋ ਰਾਖੋ ਆਪ ਗੁਸਾਈ।
ਪਾਤਸਾਹੁ ਛਤਰ ਸਿਰ ਸੋਊ।
ਪਾਤਸਾਹੁ ਛਤਰ ਸਿਰ ਸੋ।
ਨਾਨਕ ਦੂਸਰ ਅਵਰ ਨ ਕੋਊ।
ਨਾਨਕ ਦੂਸਰ ਅਵਰ ਨ ਕੋ।
ਸ਼ਲੋਕ।
ਸ਼ਲੋਕ।
ਫਾਹੇ ਕਾਟੇ ਮਿਟੇ ਗਵਨ।
ਫਾਹੇ ਕਾਟੇ ਮਿਟੇ ਗਵਨ।
ਫਤਿਹ ਭਈ ਮਨ ਜੀਤ।
ਫਤਿਹ ਭਈ ਮਨ ਜੀਤ।
ਨਾਨਕ ਗੁਰ ਤੇ ਥਿਤ ਪਾਈ।
ਨਾਨਕ ਗੁਰ ਤੇ ਥਿਤ ਪਾਈ।
ਫਿਰ ਨਾ ਮਿਟੇ ਨਿਤ ਨੀਤ।
ਫਿਰ ਨ
ਇਹ ਜਿਹੜਾ ਸ਼ਬਦ ਹੈ ਦੋਵੇਂ ਤਰੀਕਿਆਂ ਨਾਲ ਹੀ ਹੁੰਦਾ ਵਾ। ਨਾਨਕ ਗੁਰ ਤੇ ਥਿਤ ਪਾਈ, ਫਿਰ ਨ ਫਿਰਨ ਮਿਟੇ ਨਿਤ ਨੀਤ, ਇਦਾਂ ਵੀ ਕਰਦੇ ਆ। ਫਿਰ ਨਾ ਮਿਟੇ ਨਿਤ ਨੀਤ, ਇਦਾਂ ਵੀ ਇਹਦਾ ਉਚਾਰਨ ਹੁੰਦਾ ਵਾ। ਇਹ ਦੋਵੇਂ ਤਰੀਕਿਆਂ ਨਾਲ ਸਹੀ ਰਹੂਗਾ, ਪਰ ਇਹ ਭੇਦ ਤੁਸੀਂ ਸਮਝ ਕੇ ਚੇਤਾ ਰੱਖਣਾ ਵਾ ਵੀ ਇੱਥੇ ਦੋ ਤਰੀਕਿਆਂ ਨਾਲ ਪਾਠ ਹੁੰਦਾ ਵਾ।
ਫਿਰਨ ਵੀ ਸਹੀ ਹੈ।
ਨਾਨਕ, ਹਾਂਜੀ, ਫਿਰਨ ਵੀ ਸਹੀ ਆ ਤੇ ਸੰਪਰਦਾਇ ਉਹਦਾ ਫਿਰ ਨਾ ਵਾ।
ਫਿਰਨ ਵੀ ਸਹੀ ਹੈ।
ਹਾਂਜੀ, ਤੇ ਹੁਣ ਉਚਾਰਨ 'ਚ ਜਿੱਦਾਂ ਫਲੋ 'ਚ ਫਿਰਨ ਹੀ ਬੋਲਦੇ ਆ। ਨਾਨਕ ਗੁਰ ਤੇ ਥਿਤ ਪਾਈ,
ਨਾਨਕ ਗੁਰ ਤੇ ਥਿਤ ਪਾਈ।
ਫਿਰ ਨਾ ਮਿਟੇ ਨਿਤ ਨੀਤ।
ਫਿਰ ਨਾ ਮਿਟੇ ਨਿਤ ਨੀਤ।
ਪੌੜੀ।
ਪੌੜੀ।
ਫੱਫਾ ਫਿਰਤ ਫਿਰਤ ਤੂੰ ਆਇਆ।
ਫੱਫਾ ਫਿਰਤ ਫਿਰਤ ਤੂੰ ਆਇਆ।
ਦੁਰਲਭ ਦੇਹ ਕਲ ਯੁਗ ਮਹਿ ਪਾਇਆ।
ਦੁਰਲਭ ਦੇਹ ਕਲ ਯੁਗ ਮਹਿ ਪਾਇਆ।
ਫਿਰ ਇਆ ਅਵਸਰ ਚਰੈ ਨ ਹਾਥਾ।
ਫਿਰ ਇਆ ਅਵਸਰ ਚਰੈ ਨ ਹਾਥਾ।
ਚਰੈ ਸ਼ਬਦ ਉਦਣ ਆਪਾਂ ਭਾਰਾ ਬੋਲਿਆ ਹੈ ਨਾ, ਉਦਾਂ ਹੀ ਇੱਥੇ ਫੇਰ ਚਰੈ ਸ਼ਬਦ ਬੋਲਣਾ ਵਾ ਵੀ ਇਹ ਮੌਕਾ ਦੁਬਾਰਾ ਤੇਰੇ ਹੱਥ ਨਹੀਂ ਚੜਨਾ। ਜਿਹੜਾ ਜੀਵਨ ਮਿਲਿਆ ਨਾ, ਮਨੁੱਖਾ ਜੀਵਨ, ਇਹ ਮੌਕਾ ਦੁਬਾਰਾ ਫਿਰ ਤੇਰੇ ਹੱਥ ਨਹੀਂ ਚੜਨਾ। ਉਹ ਅਰਥ ਨੇ ਫਿਰ ਇਹ ਅਵਸਰ ਚਰੈ ਨਾ ਹੱਥਾ, ਫਿਰ ਇਹ ਅਵਸਰ ਚਰੈ ਨਾ ਹੱਥਾ।
ਫਿਰ ਇਆ ਅਵਸਰ ਚਰੈ ਨਾ ਹਾਥਾ।
ਨਾਮ ਜਪੋ ਤਉ ਕਟੀਏ ਫਾਸਾ।
ਨਾਮ ਜਪੋ ਤਉ ਕਟਿਐ ਫਾਸਾ।
ਫਿਰ ਫਿਰ ਆਵਣ ਜਾਣ ਨਾ ਹੋਈ।
ਫਿਰ ਫਿਰ ਆਵਨ ਜਾਨ ਨਾ ਹੋਈ।
ਏਕ ਏਕ ਜਪੋ ਜਪ ਸੋਈ।
ਏਕ ਏਕ ਜਪੋ ਜਪ ਸੋਈ।
ਕਰੋ ਕਿਰਪਾ ਪ੍ਰਭ ਕਰਨੈ ਹਾਰੇ।
ਕਰੋ ਕਿਰਪਾ ਪ੍ਰਭ ਕਰਨੈ ਹਾਰੇ।
ਨਾ ਮੇਲ ਲੇਹੁ ਨਾਨਕ ਬੇਚਾਰੇ।
ਮੇਲ ਲੇਹੁ ਨਾਨਕ ਵਿਚਾਰੇ।
ਸ਼ਲੋਕ।
ਸ਼ਲੋਕ।
ਬਿਨਉ ਸੁਨਹੁ ਤੁਮ ਪਾਰ ਬ੍ਰਹਮ।
ਬਿਨਉ ਸੁਨੋ ਤੁਮ ਪਾਰ ਬ੍ਰਹਮ।
ਦੀਨ ਦਿਆਲ ਗੋਪਾਲ।
ਦੀਨ ਦਿਆਲ ਗੋਪਾਲ।
ਸੁਖ ਸੰਪੈ ਬਹੁ ਭੋਗ ਰਸ।
ਸੁਖ ਸੰਪੈ ਬਹੁ ਭੋਗ ਰਸ।
ਨਾਨਕ ਸਾਧ ਰਵਾਲ।
ਨਾਨਕ ਸਾਧ ਰਵਾਲ।
ਪੌੜੀ।
ਪੌੜੀ।
ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ।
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 ਵੈਸਨੋ ਤੇ ਗੁਰਮੁਖ ਸੁਚ ਧਰਮਾ।
ਵੈਸਨੋ ਤੇ ਗੁਰਮੁਖ ਸੁਚ ਧਰਮਾ।
ਵੀਰਾ ਆਪਣ ਬੁਰਾ ਮਿਟਾਵੈ।
ਵੀਰਾ ਆਪਨ ਬੁਰਾ ਮਿਟਾਵੈ।
ਤਾਹੂ ਬੁਰਾ ਨਿਕਟ ਨਹੀਂ ਆਵੈ।
ਤਾਹੂ ਬੁਰਾ ਨਿਕਟ ਨਹੀਂ ਆਵੈ।
ਵਾਦਿਓ ਆਪਣ ਹਉ ਹਉ ਬੰਦਾ।
ਵਾਦਿਓ ਆਪਨ ਹਉ ਹਉ ਬੰਦਾ।
ਦੋਸ ਦੇਤ ਆਗਹਿ ਕਉ ਅੰਧਾ।
ਦੋਸ ਦੇਤ ਆਗਹਿ ਕਉ ਅੰਧਾ।
ਬਾਤ ਚੀਤ ਸਭ ਰਹੀ ਸਿਆਣਪ।
ਬਾਤ ਚੀਤ ਸਭ ਰਹੀ ਸਿਆਣਪ।
ਜਿਸਹਿ ਜਨਾਵਹੁ ਸੋ ਜਾਣੈ ਨਾਨਕ।
ਜਿਸਹਿ ਜਨਾਵੋ ਸੋ ਜਾਣੈ ਨਾਨਕ।
ਸ਼ਲੋਕ।
ਸ਼ਲੋਕ।
ਭੈ ਭੰਜਨ ਅਘ ਦੂਖ ਨਾਸ।
ਭੈ ਭੰਜਨ ਅਘ ਦੂਖ ਨਾਸ।
ਮਨਹਿ ਅਰਾਧ ਹਰੇ।
ਮਨਹਿ ਅਰਾਧ ਹਰੇ।
ਸੰਤ ਸੰਗ ਜਿਹ ਰਿਦ ਬਸਿਓ।
ਸੰਤ ਸੰਗ ਜਿਹ ਰਿਦ ਬਸਿਓ।
ਨਾਨਕ ਤੇ ਨਾ ਭਰਮੇ।
ਨਾਨਕ ਤੇ ਨਾ ਭਰਮੇ।
ਪੌੜੀ।
ਪੌੜੀ।
ਭੱਬਾ ਭਰਮ ਮਿਟਾਵਹੁ ਆਪਣਾ।
ਭੱਬਾ ਭਰਮ ਮਿਟਾਵੋ ਆਪਣਾ।
ਇਆ ਸੰਸਾਰ ਸਗਲ ਹੈ ਸੁਪਨਾ।
ਇਆ ਸੰਸਾਰ ਸਗਲ ਹੈ ਸੁਪਨਾ।
ਭਰਮੇ ਸੁਰ ਨਰ ਦੇਵੀ ਦੇਵਾ।
ਪਰਮੇ ਸੁਰ ਨਰ ਦੇਵੀ ਦੇਵਾ।
ਭਰਮੇ ਸਿੱਧ ਸਾਧਿਕ ਬ੍ਰਹਮੇਵਾ।
ਪਰਮੇ ਸਿੱਧ ਸਾਧਿਕ ਬ੍ਰਹਮੇਵਾ।
ਭਰਮ ਭਰਮ ਮਾਨੁਖ ਡਹਿਕਾਏ।
ਭਰਮ ਭਰਮ ਮਾਨੁਖ ਡਹਿਕਾਏ।
ਦੁਤਰ ਮਹਾ ਬਿਖਮ ਇਹ ਮਾਏ।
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 ਗੁਰਮੁਖ ਭ੍ਰਮ ਭੈ ਮੋਹ ਮਿਟਾਇਆ।
ਗੁਰਮੁਖ ਭ੍ਰਮ ਭੈ ਮੋਹ ਮਿਟਾਇਆ।
ਨਾਨਕ ਤੇਹ ਪਰਮ ਸੁਖ ਪਾਇਆ।
ਨਾਨਕ ਤੇਹ ਪਰਮ ਸੁਖ ਪਾਇਆ।
ਸ਼ਲੋਕ।
ਮਾਇਆ ਡੋਲੇ ਬਹੁ ਵਿਧੀ।
ਮਾਇਆ ਡੋਲੇ ਬਹੁ ਵਿਧੀ।
ਮਨ ਲਪਟਿਓ ਤਿਹ ਸੰਗ।
ਮਨ ਲਪਟਿਓ ਤਿਹ ਸੰਗ।
ਮਾਗਣ ਤੇ ਜਿਹ ਤੁਮ ਰਖੋ।
ਮਾਗਨ ਤੇ ਜਿਹ ਤੁਮ ਰਖੋ।
ਸੋ ਨਾਨਕ ਨਾਮਹਿ ਰੰਗ।
ਸੋ ਨਾਨਕ ਨਾਮਹਿ ਰੰਗ।
ਪੌੜੀ।
ਪੌੜੀ।
ਮੰਮਾ ਮਾਗਣ ਹਾਰ ਇਆਨਾ।
ਮੰਮਾ ਮਾਗਨ ਹਾਰ ਇਆਨਾ।
ਦੇਨ ਹਾਰ ਦੇ ਰਹਿਓ ਸੁਜਾਨਾ।
ਦੇਨ ਹਾਰ ਦੇ ਰਹਿਓ ਸੁਜਾਨਾ।
ਜੋ ਦੀਨੋ ਸੋ ਏਕ ਹੀ ਬਾਰ।
ਜੋ ਦੀਨੋ ਸੋ ਏਕ ਹੈ ਬਾਰ।
ਮਨ ਮੂਰਖ ਕਹਿ ਕਰਹਿ ਪੁਕਾਰ।
ਮਨ ਮੂਰਖ ਕਹਿ ਕਰੇ ਪੁਕਾਰ।
ਜੋ ਮਾਗਹਿ ਤਉ ਮਾਗਹਿ ਬੀਆ।
ਜੋ ਮਾਗਹਿ ਤਉ ਮਾਗਹਿ ਬੀਆ।
ਜਾਤੇ ਕੁਸਲ ਨਾ ਕਾਹੂ ਥੀਆ।
ਜਾਤੇ ਕੁਸਲ ਨਾ ਕਾਹੂ ਥੀਆ।
ਮਾਗਣ ਮਾਗ ਤਾ ਏਕ ਹੀ ਮਾਗ।
ਮਾਗਣ ਮਾਗ ਤਾ ਏਕ ਹੈ ਮਾਗ।
ਨਾਨਕ ਜਾਤੇ ਪਰਹਿ ਪਰਾਗ।
ਨਾਨਕ ਜਾਤੇ ਪਰੇ ਪਰਾਗ।
ਸ਼ਲੋਕ।
ਸ਼ਲੋਕ।
ਮਤ ਪੂਰੀ ਪ੍ਰਧਾਨ ਤੇ।
ਮਤ ਪੂਰੀ ਪ੍ਰਧਾਨ ਤੇ।
ਗੁਰ ਪੂਰੇ ਮਨ ਮੰਤ।
ਗੁਰ ਪੂਰੇ ਮਨ ਮੰਤ।
ਜਿਹ ਜਾਣਿਓ ਪ੍ਰਭ ਆਪਣਾ।
ਜਿਹ ਜਾਣਿਓ ਪ੍ਰਭ ਆਪਣਾ।
ਨਾਨਕ ਤੇ ਭਗਵੰਤ।
ਨਾਨਕ ਤੇ ਭਗਵੰਤ।
ਪੌੜੀ।
ਪੌੜੀ।
ਮੰਮਾ ਜਾਹੂ ਮਰਮ ਪਛਾਨਾ।
ਮੰਮਾ ਜਾਹੂ ਮਰਮ ਪਛਾਨਾ।
ਭੇਟਤ ਸਾਧ ਸੰਗ ਪਤਿਆਨਾ।
ਭੇਟਤ ਸਾਧ ਸੰਗ ਪਤਿਆਨਾ।
ਦੁਖ ਸੁਖ ਉਆ ਕੈ ਸੁਮਤ ਵਿਚਾਰਾ।
ਦੁਖ ਸੁਖ ਹੁਆ ਕੈ ਸਮਤ ਵਿਚਾਰਾ।
ਨਾਨਕ ਨਰਕ ਸੁਰਗ ਰਹਿਤ ਅਵਤਾਰਾ।
ਨਰਕ ਸੁਰਗ ਰਹਿਤ ਅਵਤਾਰਾ।
ਤਾਹੂ ਸੰਗ ਤਾਹੂ ਨਿਰਲੇਪਾ।
ਤਾਹੂ ਸੰਗ ਤਾਹੂ ਨਿਰਲੇਪਾ।
ਆੜਾ ਸ਼ਬਦ ਆਇਆ ਨਾ, ਦੁੱਖ ਸੁਖ ਉਆ ਕੈ ਸਮਤ ਵਿਚਾਰਾ। ਸਮਤ ਨਹੀਂ ਬੋਲਣਾ ਨੂੰ, ਸਮਤ। ਨਰਕ ਸੁਰਗ ਰਹਿਤ ਅਵਤਾਰਾ।
ਨਰਕ ਸੁਰਗ ਰਹਿਤ ਅਵਤਾਰਾ।
ਤਾਹੂ ਸੰਗ ਤਾਹੂ ਨਿਰਲੇਪਾ।
ਤਾਹੂ ਸੰਗ ਤਾਹੂ ਨਿਰਲੇਪਾ।
ਪੂਰਨ ਘਟ ਘਟ ਪੁਰਖ ਬਿਸੇਖਾ।
ਪੂਰਨ ਘਟ ਘਟ ਪੁਰਖ ਵਿਸੇਖਾ।
ਊਆ ਰਸ ਮਹਿ ਊਆਊ ਸੁਖ ਪਾਇਆ।
ਊਆ ਰਸ ਮਹਿ ਊਆਹੂ ਸੁਖ ਪਾਇਆ।
ਨਾਨਕ ਲਿਪਤ ਨਹੀਂ ਤਿਹ ਮਾਇਆ।
ਨਾਨਕ ਲਿਪਤ ਨਹੀਂ ਤਿਹ ਮਾਇਆ।
ਊਆ ਰਸ ਮਹਿ ਊਆਹੂ ਸੁਖ ਪਾਇਆ।
ਊਆ ਰਸ ਮਹਿ ਊਆਹੂ ਸੁਖ ਪਾਇਆ।
ਨਾਨਕ ਲਿਪਤ ਨਹੀਂ ਤਿਹ ਮਾਇਆ।
ਨਾਨਕ ਲਿਪਤ ਨਹੀਂ ਤਿਹ ਮਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ 'ਚ ਸਿਰਫ ਖਾਸ ਇਹੀ ਆ ਕਿ ਊੜੇ ਐੜੇ ਦਾ ਅਭਿਆਸ ਕਰੋ, ਸ਼ਬਦਾਂ ਦਾ ਅਭਿਆਸ ਹੋਊਗਾ ਤੇ ਤੁਹਾਡੇ ਲਈ ਸੌਖਾ ਵਾ, ਕਿਉਂਕਿ ਇਹ ਸ਼ਬਦ ਇਕੱਲੇ ਇਹ 'ਚ ਨਹੀਂ, ਅੱਗੇ ਵੀ ਗੁਰਬਾਣੀ ਚ ਆਉਣੇ ਆ। ਜਿੰਨਾ ਅਭਿਆਸ ਕਰ ਲੋਗੇ ਓਨਾ ਤੁਹਾਡੇ ਉਚਾਰਨ ਸ਼ੁੱਧ ਹੋ ਜਾਊਗਾ। ਜਿਹੜੇ ਸ਼ਬਦ ਆਉਂਦੇ ਆ ਨਾ ਵਿੱਚ, ਨੰਗੇ ਵਾਲੇ, ਨੰਗੇ ਵਾਲੇ, ਨਾਣੇ ਵਾਲੇ।
ਪ੍ਰੀਤ।
ਕਰ।